ਜਨਤਾ ਪਾਰਟੀ ਦੇ ਇੱਕ ਜਾਣੇ ਪਛਾਣੇ ਚਿਹਰਾ ਨੇ, ਲੀਡਰ ਨੇ ਔਰ ਵੱਖ-ਵੱਖ ਜ਼ਿੰਮੇਵਾਰੀ ਸੰਭਾਲਦੇ ਹੋਏ ਅੱਜਕੱਲ੍ਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੌਮੀ ਕਾਰਜਕਾਰਨੀ ਹੈ, ਉਹਦੇ ਮੈਂਬਰ ਨੇ। ਇਸ ਤੋਂ ਪਹਿਲੇ ਆਪ ਕੌਮੀ ਸਕੱਤਰ ਵੀ ਰਹਿ ਚੁੱਕੇ ਹੋ ਤੇ ਸੂਬਾਈ ਜਨਰਲ ਸਕੱਤਰ ਵੀ ਰਹਿ ਚੁੱਕੇ ਹੋ। ਪੰਜਾਬ ਇਨਫੋਟੈਕ ਦੇ ਚੇਅਰਮੈਨ ਰਹੇ, ਪੰਜਾਬ ਖਾਦੀ ਬੋਰਡ ਦੇ ਚੇਅਰਮੈਨ ਰਹੇ, ਜਿਹੜਾ ਕਿਸਾਨ ਮੋਰਚਾ ਭਾਜਪਾ ਦਾ ਉਹਦੇ ਕੌਮੀ ਜਨਰਲ ਸਕੱਤਰ ਵੀ ਰਹੇ, ਕੌਮੀ ਪ੍ਰਭਾਰੀ ਵੀ ਰਹੇ, ਅਲੱਗ-ਅਲੱਗ। ਤੇ ਗਰੇਵਾਲ ਜੀ ਆਪਣੀ ਬੇਬਾਕੀ ਨਾਲ ਗੱਲ ਕਹਿਣ ਵਾਸਤੇ ਜਾਣੇ ਜਾਂਦੇ ਨੇ। ਤੇ ਸਾਡੇ ਨਾਲ ਲੱਦਰ ਸਾਹਿਬ ਨੇ। ਲੱਦਰ ਸਾਹਿਬ ਸਾਡੇ ਸਾਬਕਾ ਆਈਏਐਸ ਅਫਸਰ ਨੇ ਤੇ ਮਨ 'ਚ ਚਾਹ ਜਾਗੀ ਵੀ ਸਮਾਜ ਦੀ ਸੇਵਾ ਕਰਨੀ ਹੈ ਰਿਟਾਇਰਮੈਂਟ ਤੋਂ ਬਾਅਦ, ਤੇ ਹੁਣ ਸਾਡੇ ਵਿੱਚ ਨੇ, ਭਾਰਤੀ ਜਨਤਾ ਪਾਰਟੀ 'ਚ ਨੇ, ਸਾਡਾ ਜਿਹੜਾ ਅਨੁਸੂਚਿਤ ਜਾਤੀ ਮੋਰਚਾ ਉਹਦੇ ਸੂਬਾਈ ਪ੍ਰਧਾਨ ਨੇ। ਤੇ ਮੈਂ ਹੁਣ ਗਰੇਵਾਲ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਅੱਜ ਜਿਸ ਮੰਤਵ ਨਾਲ ਆਪ ਜੀ ਨਾਲ ਰੂਬਰੂ ਹੋਣਾ ਤੇ ਉਸ ਗੱਲ ਨੂੰ ਸ਼ੁਰੂ ਕਰਨ, ਔਰ ਪ੍ਰੈਸ ਕਾਨਫਰੰਸ ਖਤਮ ਹੁੰਦੇ ਹੀ ਗਰੇਵਾਲ ਜੀ ਇੱਥੇ ਬਾਈਟ ਵਾਸਤੇ ਵਨ ਓ ਵਨ ਵਾਸਤੇ ਉਪਲਬਧ ਰਹਿਣਗੇ। ਤੇ ਉਸ ਤੋਂ ਬਾਅਦ ਆਪ ਸਭ ਨੂੰ ਬੇਨਤੀ ਹੈ ਕਿ ਆਪ ਸਭ ਨੇ ਪ੍ਰਸ਼ਾਦੇ ਦਾ ਵੀ ਵਿਵਸਥਾ ਹੈਗੀ ਹੈ ਤੇ ਉਹ ਛਕ ਕੇ ਜਾਣਾ ਹੈ। ਤੇ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਗਰੇਵਾਲ ਜੀ ਨੂੰ ਕਿ ਸਾਡੇ ਨਾਲ ਆਪਣੀ ਗੱਲਬਾਤ ਸ਼ੇਅਰ ਕਰਨ। ਸਰਦਾਰ ਗਰੇਵਾਲ ਜੀ।
ਆਪ ਸਭ ਦਾ ਸਵਾਗਤ ਹੈ ਜੀ। ਤੇ ਪੰਜਾਬੀ ਜਿਹੜੇ ਆ ਦੁਨੀਆ 'ਚ ਰਾਜ ਕਰਦੇ ਆ, ਕੈਨੇਡਾ 'ਚ ਤੇ ਬਾਕੀ ਜਗ੍ਹਾ ਸਾਡੇ ਇੰਨੇ ਪੰਜਾਬੀ ਮਿਨਿਸਟਰ ਆ ਜਿੰਨੇ ਭਾਰਤ ਸਰਕਾਰ 'ਚ ਨਹੀਂ ਹੈ, ਤੇ ਇੰਨੀ ਸੂਝਵਾਨ ਹੈਗੇ ਨੇ। ਕਿਸਾਨ ਅਨੁਸ਼ਾਸਨ 'ਚ ਰਹਿਣ ਵਾਲਾ ਹੁੰਦਾ, ਕਿਸਾਨ ਦੇਸ਼ ਭਗਤ ਹੁੰਦਾ ਔਰ ਕਿਸਾਨ ਅੰਨਦਾਤਾ ਵੀ ਆ, ਪਰ ਉਸ ਦੇ ਨਾਮ ਨੂੰ ਬਦਨਾਮ ਕਰ ਰਹੀਆਂ ਇਹ ਜਥੇਬੰਦੀਆਂ। ਔਰ ਇਹ ਕਹਿੰਦੇ ਆ ਜੀ ਅਸੀਂ ਸਵਾਲ ਪੁੱਛਣੇ ਆ। ਅਰੇ ਸਵਾਲ ਉਹ ਪਿੰਡਾਂ ਦੇ ਲੋਕ ਤੁਹਾਨੂੰ ਦੱਸਣਗੇ, ਕਹਿੰਦੇ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣਾ। ਮੈਂ ਬੋਰਡ ਲਗਾ ਦਿੰਦਾ ਕਿ ਇੱਥੇ ਪੱਤਰਕਾਰ ਕੋਈ ਨਹੀਂ ਵੜ ਸਕਦਾ, ਮੈਂ ਕਿੱਦਾਂ ਰੋਕ ਲੂੰਗਾ ਜੀ? ਬੋਰਡ ਹੀ ਲਾ ਸਕਦਾ ਨਾ ਮੈਂ। ਔਰ ਸਾਡੇ ਛੱਬੀ ਹਜ਼ਾਰ ਬੂਥ ਨੇ ਸੂਬੇ ਦੇ, ਉੱਨੀ ਹਜ਼ਾਰ ਬੂਥ ਭਾਜਪਾ ਦੇ ਬਣੇ ਹੋਏ ਆ ਔਰ ਅਸੀਂ ਬੂਥ ਸੰਮੇਲਨ ਵੀ ਕਰ ਰਹੇ ਹਾਂ। ਉਹ ਪਿੰਡਾਂ 'ਚ ਹੀ ਤਾਂ ਲੋਕ ਰਹਿੰਦੇ ਆ, ਪਿੰਡਾਂ ਦੇ ਹੀ ਬੂਥ ਆ ਬਣੇ ਹੋਏ, ਉੱਥੇ ਕਿਸ ਤਰ੍ਹਾਂ ਪਿੰਡਾਂ ਵਾਲਿਆਂ ਨੂੰ ਰੋਕ ਲੈਣਗੇ? ਮੇਰਾ ਪਿੰਡ ਧਨੌਲਾ, ਮੈਂ ਹੁਣ ਪਿਛਲੇ ਅੱਠ ਸਾਲ ਤੋਂ ਰਾਜਪੁਰਾ 'ਚ ਕੰਮ ਕਰ ਰਿਹਾ, ਠੀਕ ਹੈ, ਸਾਰੇ ਪਿੰਡਾਂ 'ਚ ਘੁੰਮਦੇ ਆ, ਰੋਕ ਲੈਣ। ਅਸੀਂ ਪੰਜਾਬ ਦੀ ਸੂਬੇ ਦੀ ਸ਼ਾਂਤੀ ਲਈ ਜਾਨ ਤੱਕ ਦੇਣ ਲਈ ਵੀ ਤਿਆਰ ਹਾਂ। ਪਹਿਲਾਂ ਵੀ ਭਾਜਪਾ ਨੇ ਔਰ ਜਨਸੰਘ ਦੇ ਟਾਈਮ ਤੋਂ ਸ਼ਹਾਦਤਾਂ ਦਿੱਤੀਆਂ ਨੇ ਤੇ ਜੇ ਜ਼ਰੂਰਤ ਪਊ ਫੇਰ ਦੇਵਾਂਗੇ। ਤੇ ਅਸੀਂ ਇਹਨਾਂ ਨੂੰ ਕਹਿਣਾ ਕੁਛ ਨਹੀਂ, ਅਸੀਂ ਤਾਂ ਇਹਨਾਂ ਦਾ ਜ਼ੁਲਮ ਸਹਿਣਾ ਔਰ ਜ਼ੁਲਮ ਦੇ ਖਿਲਾਫ ਹੀ ਖਾਲਸਾ ਦਾ ਨਿਰਮਾਣ ਹੋਇਆ। ਜਥੇਬੰਦੀ ਬਣਾ ਕੇ ਗੁੰਮਰਾਹ ਕਰਦੇ ਆ, ਇਹ ਅਸੀਂ ਜ਼ਿਆਦਾ ਲੰਬਾ ਨਹੀਂ ਚੱਲਣ ਦਿਆਂਗੇ। ਔਰ ਅਸੀਂ ਇਸ ਵੇਲੇ ਸਤਾਈ ਦੀ ਲੜਾਈ ਵੀ ਲੜ ਰਹੇ ਹਾਂ ਔਰ ਜਿੰਨਾ ਵਿਰੋਧ ਕਰਨਾ ਕਰ ਲੈਣ, ਵਿਰੋਧ ਦਾ ਸਾਨੂੰ ਲਾਭ ਹੋਣਾ, ਮੈਂ ਅੱਜ ਕਹਿ ਰਿਹਾ, ਤੁਸੀਂ ਰਿਜ਼ਲਟ ਦੇਖੋਗੇ ਇਸ ਵਾਰ ਪੰਜਾਬ ਦੇ, ਔਰ ਇਸ ਦਾ ਬਹੁਤ ਬੜਾ ਲਾਭ ਹੋਣ ਵਾਲਾ। ਲੋਕ ਇਸ ਨੂੰ ਡਿਸਕਰੇਜ ਕਰਨਗੇ ਪੰਜਾਬ ਦੇ। ਹਮੇਸ਼ਾ ਉਹਨਾਂ ਨੇ ਡੈਮੋਕ੍ਰੇਸੀ ਦੇ ਲਈ ਵੀ ਔਰ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚ ਵੀ ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਯੋਗਦਾਨ ਰਿਹਾ। ਇਸ ਲਈ ਕਿਸਾਨਾਂ ਦਾ ਜੋ ਵੀ ਹਿੱਤ ਹੋਵੇ, ਅਸੀਂ ਇਹ ਕਹਿੰਦੇ ਹਾਂ ਕਿ ਆ ਪੰਜਾਬ ਬੀਜੇਪੀ ਆਫਿਸ 'ਚ ਬੈਠੇ ਹਾਂ, ਜਦੋਂ ਮਰਜ਼ੀ ਆ ਜਾਣ, ਸਵਾਗਤ ਕਰਾਂਗੇ ਉਹਨਾਂ ਦਾ। ਸਾਡੇ ਕੋਲੋਂ ਪੁੱਛ ਲੈਣ ਜਿਹੜੇ ਸਵਾਲ ਪੁੱਛਣੇ ਆ। ਮੋਦੀ ਜੀ ਤਾਂ ਇਹ ਕਹਿੰਦੇ ਆ ਕਿ ਕਿਸਾਨ ਦੇ ਉੱਪਰ ਨਾ ਲਾਠੀ ਚਲਾਉਣੀ ਹੈ ਨਾ ਡੰਡਾ ਚਲਾਉਣਾ।
ਔਰ ਮੈਂ ਸਮਝਦਾ ਕਿ ਐਸਾ ਪ੍ਰਧਾਨ ਮੰਤਰੀ ਜਿਹੜਾ ਕਿਸਾਨ ਹਿਤੂ ਹੋਵੇ, ਕਿਸਾਨਾਂ ਦੇ ਹੱਕ 'ਚ ਫੈਸਲੇ ਲੈ ਰਿਹਾ ਹੋਵੇ। ਪਿੰਡਾਂ 'ਚ ਅਸੀਂ ਜਾਣਾ ਔਰ ਜੇ ਉਹਨਾਂ ਨੇ ਸਾਡੇ ਤੇ ਹਮਲੇ ਕਰਨੇ ਆ, ਉਹ ਵੀ ਕਰ ਲੈਣ। ਸਵਾਲ ਸਾਡੇ ਕੋਲੋਂ ਉੱਥੇ ਕਿਹੜੇ ਪੁੱਛਣਗੇ ਜੀ? ਉਹ ਸੜਕਾਂ ਤੇ ਕੁਝ ਬੰਦਿਆਂ ਨੂੰ ਖੜੇ ਕਰਕੇ ਕਾਹਦੇ ਸਵਾਲ ਪੁੱਛਣੇ ਆ? ਅਸੀਂ ਇਹਨਾਂ ਨੂੰ ਪ੍ਰੋਗਰਾਮ ਨਹੀਂ ਕਰਨ ਦੇਣੇ, ਅਸੀਂ ਇਹ ਨਹੀਂ, ਸਾਡੇ ਨਾਲ ਹੀ ਕਿਉਂ? ਚੌਦਾਂ ਫਸਲਾਂ ਦੀ ਐਮਐਸਪੀ ਅਸੀਂ ਹਰਿਆਣੇ 'ਚ ਦੇ ਰੱਖੀ ਹੈ, ਕੇਰਲਾ ਨੇ ਤੇਈ ਤੇ ਦੇ ਰੱਖੀ ਹੈ, ਤੇ ਗੋਭੀ ਤੇ ਉਹਦੇ ਤੇ ਵੀ ਉਹ ਖਰੀਦਦੇ ਆ, ਆਲੂ ਵੀ, ਠੀਕ ਹੈ। ਹਾਂ, ਹਰਿਆਣੇ 'ਚ ਉਹ ਜਿਹੜੀ ਕੀ ਆ ਭਰਪਾਈ, ਭਾਵਾਂਤਰ ਭਰਪਾਈ ਯੋਜਨਾ, ਉਹਦੇ ਤਹਿਤ, ਠੀਕ ਹੈ। ਤੇ ਇਹ ਨਹੀਂ ਕਰ ਸਕਦੇ, ਪੰਜਾਬ 'ਚ ਨਹੀਂ ਕਰਵਾ ਸਕਦੇ? ਅਸੀਂ ਤਾਂ ਕਹਿੰਦੇ ਆ, ਸਾਡੇ ਐਗਰੀਕਲਚਰ ਮਿਨਿਸਟਰ ਨੇ ਕਿਹਾ ਵੀ ਉਹਨਾਂ ਨੂੰ ਲੈ ਆਉਣਾ ਜਦੋਂ ਮਰਜ਼ੀ, ਅਸੀਂ ਪੰਜ ਫਸਲਾਂ ਦਾ ਕੰਟਰੈਕਟ ਕਰਨ ਨੂੰ ਤਿਆਰ ਹਾਂ, ਦਾਣਾ ਦਾਣਾ ਚੱਕਾਂਗੇ। ਕੋਈ ਜਿਹੜੀ ਨਵੀਂ ਵੀ ਬੀਜਣੀ ਆ ਉਹਨਾਂ ਨੇ, ਹੋਰ ਬੀਜਣੀ ਹੋਵੇ, ਉਹ ਵੀ ਲੈ ਆਓ ਸਾਡੇ ਕੋਲੇ, ਉਹ ਵੀ ਲਿਖ ਦਿੰਦੇ ਆ, ਕਰ ਦਿੰਦੇ ਆ। ਤੇ ਹੋਰ ਇਸ ਤੋਂ ਜ਼ਿਆਦਾ ਸਰਕਾਰ ਕੀ ਕਰੇਗੀ? ਔਰ ਹੁਣ ਅੱਜ ਦੀ ਡੇਟ 'ਚ ਸਰਕਾਰ ਤਾਂ ਇਲੈਕਸ਼ਨ ਕਮਿਸ਼ਨ ਆ, ਉਹ ਕਹਿੰਦੇ ਆ ਸਾਡੇ ਕੋਲੋਂ ਜਵਾਬ ਮੰਗਦੇ ਆ, ਉਹਨਾਂ ਤੋਂ ਜਵਾਬ ਮੰਗ ਲਓ। ਤੇ ਮੈਂ ਤਾਂ ਇੰਨਾ ਹੀ ਕਹਿਣਾ ਸੀ, ਬਾਕੀ ਤੁਸੀਂ ਕੁਝ ਪੁੱਛਣਾ ਤਾਂ ਹੁਣ ਪੁੱਛ ਲਓ।